ਲਓ ਜੀ, ਅੱਜ ਆਪਾਂ ਲੈ ਕੇ ਪਹੁੰਚੇ ਤੁਹਾਡੇ ਵਾਸਤੇ ਬੜੇ ਹੀ ਸੋਹਣੇ ਸੋਹਣੇ ਫੈਂਸੀ ਲੁੱਕ ਵਾਲੇ ਸੂਟ ਪਹੁੰਚੇ ਆਪਣੇ ਕੋਲ। ਇਹ ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ, ਬਹੁਤ ਸੋਹਣੇ ਆਰਟੀਕਲ ਪਹੁੰਚੇ ਆਪਣੇ ਕੋਲ। ਚੈੱਕ ਕਰ ਲਓ ਜੀ ਡਿਜ਼ਾਈਨਿੰਗ, ਕਿਆ ਬਾਤ ਹੈ। ਵਾਈਟ ਕਲਰ ਦੇ ਵਿੱਚ ਖੁੱਲਿਆ ਡਿਜ਼ਾਈਨ, ਡਿਜੀਟਲ ਪ੍ਰਿੰਟ ਮਸਲੀਨ। ਦੇਖੋ ਜੀ, ਕੰਨੀ ਦੇ ਉੱਤੇ ਆਹ ਲਿਖਿਆ ਵੀ ਹੋਇਆ ਇਹਦੇ, ਪਿਓਰ ਮਸਲੀਨ ਡਿਜੀਟਲ। ਇਹਦੇ ਨਾਲ ਵਾਈਟ ਸਲਵਾਰ ਆਊਗੀ ਤੇ 2.5 2.5 ਮੀਟਰ ਦੇ ਦੁਪੱਟੇ। ਚੈੱਕ ਕਰ ਲਓ, ਪੂਰਾ ਫੈਂਸੀ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ ਜੀ। ਲਓ ਜੀ, ਦੇਖੋ ਕਿਆ ਬਾਤ ਹੈ। ਜਿੰਨੇ ਵੀ ਆਪਣੇ ਕੋਲ ਅੱਜ ਨਵਾਂ ਮਾਲ ਆਇਆਗਾ, ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਪੂਰੇ ਫੈਂਸੀ ਫੈਂਸੀ ਲੁੱਕ ਵਾਲੇ ਸੂਟ ਪਹੁੰਚ ਗਏ ਨੇ, ਬਹੁਤ ਹੀ ਯੂਨੀਕ ਡਿਜ਼ਾਈਨ ਲੈ ਕੇ ਪਹੁੰਚੇ ਤੁਹਾਡੇ ਵਾਸਤੇ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨਿੰਗ ਚੈੱਕ ਕਰੋ। ਨੈਟ ਦੇ ਨਾਲ ਡਿਜ਼ਾਈਨਿੰਗ ਕੀਤੀ ਆ, ਬਹੁਤ ਸੋਹਣੀ ਥ੍ਰੈਡ ਵਰਕ ਹੋਇਆ ਹੋਇਆ। ਦੇਖੋ ਜੀ, ਆਲ ਓਵਰ ਸੂਟ ਹੈ ਪ੍ਰਿੰਟ ਵਾਲਾ, ਚੈੱਕ ਕਰ ਲਓ। ਆਲ ਓਵਰ ਦੁਪੱਟਾ ਦੇਖੋ, ਪੂਰਾ ਸੋਹਣਾ ਫੈਂਸੀ ਦੁਪੱਟਾ ਖੁੱਲ ਚੁੱਕਿਆ ਜੀ। ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਯੂਨੀਕ ਡਿਜ਼ਾਈਨ ਪਹੁੰਚੇ ਨੇ, ਬਿਲਕੁਲ ਲੇਟੈਸਟ ਕਲਰ ਚਾਰਟ ਪਹੁੰਚ ਗਏ ਟ੍ਰੈਂਡਿੰਗ ਵਾਲੇ। ਚੈੱਕ ਕਰ ਲਓ, ਡਿਜ਼ਾਈਨ ਵਾਧੂ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਦੁਬਾਰਾ ਇੱਕ ਵਾਰੀ ਫੇਰ ਬੇਨਤੀ ਕੀਤੀ ਜਾਂਦੀ ਹੈ, ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਗਿਆ ਭਾਈ, ਬਹੁਤ ਸੋਹਣਾ। ਲਓ ਜੀ, ਦੇਖੀ ਚੱਲੋ, ਅਗਲਾ ਡਿਜ਼ਾਈਨ ਦਿਖਾਓ ਜੀ। ਬਹੁਤ ਸੋਹਣਾ ਆਰਟੀਕਲ ਖੁੱਲੂਗਾ ਤੁਹਾਡੇ ਸਾਹਮਣੇ, ਦਿਖਾਵਾਂਗੇ ਤੁਹਾਨੂੰ। ਕਿਆ ਬਾਤ ਹੈ ਜੀ, ਲਾਈਟ ਪੈਰਟ ਕਲਰ ਦੇ ਵਿੱਚ ਡਿਜ਼ਾਈਨ ਖੁੱਲਣ ਜਾ ਰਿਹਾ। ਕਿਆ ਬਾਤ ਹੈ, ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ। ਥ੍ਰੈਡ ਵਰਕ ਦੇ ਨਾਲ ਲੈਸ ਪੱਟੀ ਦਾ ਡਿਜ਼ਾਈਨ ਤਿਆਰ ਕਰਤਾ ਜੀ। ਦੇਖੋ, ਉੱਪਰ ਤੱਕ ਵੇਲਾਂ ਨੇ ਬਰੀਕ ਬਰੀਕ ਤੇ ਸਾਈਡ ਤੇ ਲੈਸ ਪੱਟੀ ਲੱਗੀ ਹੈ ਡਿਜ਼ਾਈਨ ਦੇ ਨਾਲ। ਲਓ ਜੀ, ਦੁਪੱਟਾ ਦਿਖਾਓ ਇਹਦਾ, 2.5 ਮੀਟਰ ਦੀ ਕੱਟ ਵਾਲਾ ਆ ਗਿਆ ਦੁਪੱਟਾ। ਕਿਆ ਬਾਤ ਹੈ ਜੀ, ਚੈੱਕ ਕਰ ਲਓ, ਡਿਜ਼ਾਈਨ ਬਹੁਤ ਸ਼ਾਨਦਾਰ ਖੁੱਲ ਚੁੱਕਿਆ ਭਾਈ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜੀਟਲ ਪ੍ਰਿੰਟ ਵਾਲਾ ਦੁਪੱਟਾ, ਥ੍ਰੈਡ ਵਰਕ ਘੇਰੇ ਦੇ ਉੱਪਰ ਤੇ ਲੈਸ ਪੱਟੀ ਦੇ ਨਾਲ ਡਿਜ਼ਾਈਨਿੰਗ ਕਰਤੀ ਤਿਆਰ, ਬਹੁਤ ਹੀ ਸੋਹਣੀ। ਦੇਖੋ ਜੀ, ਆ ਲਓ, ਏਕੇ ਟੈਕਸ ਦੇ ਬਿਲਕੁਲ ਨਿਊ ਆਰਟੀਕਲ ਪਹੁੰਚੇ ਨੇ। ਪਿਓਰ ਖਾਦੀ ਕਾਟਨ, ਜਾਮ ਕਾਟਨ, ਸਾਰੇ ਨਵੇਂ ਕੱਪੜੇ ਜਿਹੜੇ ਅੱਜ ਕੱਲ੍ਹ ਇਸ ਟਾਈਮ ਚੱਲ ਰਹੇ ਨੇ ਟ੍ਰੈਂਡਿੰਗ ਦੇ ਵਿੱਚ। ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਖੁੱਲਿਆ ਜੀ। ਦੇਖੋ ਜੀ, ਪੈਚ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ, ਪਲੱਸ ਥ੍ਰੈਡ ਵਰਕ ਹੋਇਆ ਹੋਇਆ। ਦੇਖੋ, ਆਹ ਲਓ, ਕੰਨੀ ਦੇ ਉੱਪਰ ਮੋਹਰ ਆਊਗੀ ਏਕੇ ਟੈਕਸ ਦੀ। ਸਾਰਾ ਕੰਪਨੀ ਦਾ ਬ੍ਰਾਂਡਡ ਮਾਲ ਖੁੱਲ ਰਿਹਾ ਭਾਈ, ਟੌਪ ਟੌਪ ਦੇ। ਆ ਲਓ ਜੀ, ਕਿਆ ਬਾਤ ਹੈ ਜੀ, 2.5 ਮੀਟਰ ਦੀ ਕੱਟ ਵਾਲਾ ਦੁਪੱਟਾ ਆ ਗਿਆ ਇਹਦਾ। ਇਹਦੇ ਰੰਗ ਆ ਗਏ light grey, parrot colour, light ਫਰੋਜੀ ਤੇ ਲਾਈਟ ਪਿੰਕ ਤੇ ਯੈਲੋ। ਲਓ ਜੀ, ਪੰਜ ਕਲਰ, 6 ਕਲਰ ਚੱਕ ਲਓ ਜੀ। ਦੇਖੋ, ਏਕੇ ਟੈਕਸ ਦੇ ਸੂਟਾਂ ਦਾ ਲੱਗ ਚੁੱਕਿਆ ਮੇਲਾ।
ਪੂਰੇ ਸੋਹਣੇ ਸੋਹਣੇ ਯੂਨੀਕ ਡਿਜ਼ਾਈਨ ਖੁੱਲ ਰਹੇ ਨੇ ਭਾਈ, ਚੈੱਕ ਕਰੀ ਚਲੋ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ ਪੈਰਟ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਥ੍ਰੈਡ ਵਰਕ ਦੇ ਵਿੱਚ ਪੈਚ ਵਰਕ ਕੀਤਾ, ਸਾਈਡ ਤੇ ਬਾਜੂ ਆਉਣਗੇ। ਦੇਖੋ, ਚੈੱਕ ਕਰ ਲਓ, ਬੜਾ ਪਿਆਰਾ ਆਰਟੀਕਲ ਖੁੱਲਿਆ ਜੀ। ਦੇਖੋ, ਨੈਕ ਦੇ ਉੱਪਰ ਡਿਜ਼ਾਈਨ ਕੀਤਾ ਬਹੁਤ ਸੋਹਣਾ ਸੋਹਣਾ ਤੇ ਦੁਪੱਟਾ ਆ ਗਿਆ ਪਿਓਰ ਵਿਸਕੋਸ ਮਸਲੀਨ ਦਾ, 2.5 ਮੀਟਰ ਦੀ ਕੱਟ ਵਾਲਾ ਦੁਪੱਟਾ ਆਊਗਾ ਜੀ। ਆ ਲਓ ਜੀ, ਰੰਗ ਆ ਗਏ ਤੇ ਬੜੇ ਸੋਹਣੇ ਸੋਹਣੇ, ਕਿਆ ਬਾਤ ਹੈ ਜੀ। ਲਓ ਜੀ, ਇਹਦੇ ਵਿੱਚ ਵੀ 5 ਤੋਂ 6 ਕਲਰ ਅਵੇਲੇਬਲ ਟੌਪ ਦੇ, ਹੀਰ ਐਮਬ੍ਰੋਇਡਰੀ ਟੌਪ ਦੇ ਰੰਗ ਆ ਗਏ ਭਾਈ। ਬਹੁਤ ਹੀ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਗਿਆ, ਚੱਕ ਲਓ ਜੀ। ਲੱਗ ਚੁੱਕਿਆ ਮੇਲਾ ਏਕੇ ਟੈਕਸ ਦੇ ਸੂਟਾਂ ਦਾ, ਫੈਂਸੀ ਫੈਂਸੀ ਆਰਟੀਕਲ ਖੁੱਲ ਰਹੇ ਨੇ। ਚੱਕੋ ਜੀ, ਦੇਖੋ ਜੀ, ਕਿਆ ਬਾਤ ਹੈ ਜੀ। ਡਿਜ਼ਾਈਨ ਦੇਖੋ, ਬੜਾ ਹੀ ਸੋਹਣਾ ਖੁੱਲਿਆ। ਲਓ ਜੀ, ਇਹ ਵੀ ਏਕੇ ਦਾ ਮਾਲ ਹੈ। ਆ ਲਓ, ਕੰਨੀ ਤੇ ਚੈੱਕ ਕਰ ਸਕਦੇ ਹੋ, ਮੋਹਰ ਲੱਗੀ ਹੋਊਗੀ ਸਾਰੀ ਕਿਨਾਰੀ ਦੇ ਉੱਪਰ। ਕਿਆ ਬਾਤ ਹੈ ਜੀ। ਵਰਕ ਵਾਲਾ ਦੁਪੱਟਾ ਕੰਟਰਾਸਟ, ਕਿਆ ਬਾਤ, ਸਾਰੇ ਤੇ ਫਲਾਵਰ ਬਣਿਆ। ਇਹਦੇ ਰੰਗ ਪਹੁੰਚ ਗਏ ਨਵੇਂ, ਦੇਖੋ ਜੀ, ਕਿਆ ਬਾਤ ਹੈ ਜੀ। ਇਹ ਸਾਰੇ ਕਲਰ ਪਹੁੰਚ ਗਏ ਨੇ। ਲਓ ਜੀ, 5 ਤੋਂ 6 ਕਲਰ ਹਰੇਕ ਡਿਜ਼ਾਈਨ ਦੇ, ਫੋਟੋ ਪੀਸ ਮਾਲ ਪਹੁੰਚੇ ਨੇ, ਜਿੰਨੇ ਵੀ ਡਿਜ਼ਾਈਨ ਆਪਣੇ ਕੋਲੇ ਪਹੁੰਚੇ ਨੇ। ਆ ਦੇਖੋ ਜੀ, ਲਓ ਜੀ, ਟੌਪ ਟੌਪ ਦੇ ਡਿਜ਼ਾਈਨ ਹਾਜ਼ਰ ਹੋ ਚੁੱਕੇ ਨੇ ਭਾਈ। ਬਹੁਤ ਗਾਹਕਾਂ ਦੀ ਡਿਮਾਂਡ ਸੀ ਫੈਂਸੀ ਆਰਟੀਕਲਾਂ ਦੀ, ਸੋ ਆਪਣੇ ਕੋਲੇ ਹਾਜ਼ਰ ਹੋ ਗਏ ਨੇ ਏਕੇ ਟੈਕਸ ਦੇ ਵਿੱਚ ਓਰੀਜਨਲ ਮਾਲ। ਬੜਾ ਕਮਾਲ ਡਿਜ਼ਾਈਨ ਖੁੱਲ ਗਿਆ, ਕਿਆ ਬਾਤ ਹੈ ਜੀ। ਦੇਖੋ ਜੀ, ਸਿੱਪੀ ਦੇ ਨਾਲ ਵਰਕ ਹੋਇਆ ਹੋਇਆ, ਥ੍ਰੈਡ ਵਰਕ ਵਿੱਚ ਸਿੱਪੀ ਲੱਗੀ ਆ, ਉੱਪਰ ਤੱਕ ਵੇਲਾਂ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ, ਸਾਈਡ ਤੇ ਬਾਜੂ ਵਰਕ ਆਊਗਾ ਤੇ ਪ੍ਰਿੰਟ ਵਾਲਾ ਆਵੇਗਾ ਦੁਪੱਟਾ ਜੀ। ਆਹ ਲਓ ਭਾਈ, ਦੇਖੋ ਜੀ, ਕਿਆ ਬਾਤ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਕੱਟ ਪੂਰੀ ਹੋਊਗੀ, 2.5 2.5 ਮੀਟਰ ਦੀ ਕੱਟ ਵਾਲੇ ਦੁਪੱਟੇ ਹੋਣਗੇ। ਸਾਈਜ਼ ਦੇ ਵਿੱਚ ਕੋਈ ਕੰਜੂਸੀ ਨਹੀਂ, ਜੱਡੀ ਟੌਪ ਦੇ ਕੱਪੜੇ ਲਾਤੇ, ਦੁਪੱਟੇ ਵੀ ਪੂਰੇ ਟੌਪ ਦੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ, ਖਾਦੀ ਕਾਟਨ ਦੇ ਵਿੱਚ ਦਿਖਾਵਾਂਗੇ ਡਿਜ਼ਾਈਨ। ਇਹ ਟ੍ਰੈਂਡਿੰਗ ਦੇ ਵਿੱਚ ਆ, ਖਾਦੀ ਓਰੀਜਨਲ ਹੈ ਬਿਲਕੁਲ। ਬੇਸ ਬਹੁਤ ਸੋਹਣਾ ਇਹਦਾ, ਦੇਖੋ, ਕੱਪੜੇ ਦਾ ਬੇਸ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਤੇ ਡਿਜ਼ਾਈਨ ਤੁਹਾਡੇ ਸਾਹਮਣੇ ਹੈ ਜੀ। ਲੈਸ ਪੱਟੀ ਲੱਗੀ ਆ ਦੋਨੋਂ ਸਾਈਡ ਤੇ, ਗਲੇ ਤੇ ਵੀ ਸ਼ੇਪ ਦਾ ਡਿਜ਼ਾਈਨ ਹੈ। ਦੇਖੋ ਜੀ, ਚੈੱਕ ਕਰ ਲਓ, ਕਿਆ ਬਾਤ ਹੈ ਜੀ। ਲਓ ਜੀ, ਦੁਪੱਟਾ ਦਿਖਾਓ ਜੀ ਇਹਦਾ, ਲੈਸ ਪੱਟੀ ਵਾਲਾ ਦੁਪੱਟਾ ਆਊਗਾ। ਲਓ ਜੀ, ਕਿਆ ਬਾਤ ਹੈ ਜੀ। ਬਹੁਤ ਹੀ ਪਿਆਰਾ ਆਰਟੀਕਲ ਖੁੱਲਿਆ ਤੁਹਾਡੇ ਸਾਹਮਣੇ, ਕੰਟਰਾਸਟ ਦੁਪੱਟੇ ਦੇ ਨਾਲ ਲਾਈਨਿੰਗ, ਟ੍ਰੈਂਡਿੰਗ ਦੇ ਵਿੱਚ ਆ ਖਾਦੀ ਕਾਟਨ, ਬਹੁਤ ਪਿਆਰਾ ਕੱਪੜਾ। ਇੱਕ ਹੋਰ ਡਿਜ਼ਾਈਨ ਖੁੱਲਿਆ ਵੀ ਸ਼ੇਪ ਦੇ ਵਿੱਚ, ਕਿਆ ਬਾਤ ਹੈ ਜੀ। ਦੇਖੋ, ਡਿਜ਼ਾਈਨ ਬਹੁਤ ਹੀ ਪਿਆਰਾ ਖੁੱਲ ਚੁੱਕਿਆ ਭਾਈ। ਦੇਖੋ ਜੀ, ਲੈਸ ਪੱਟੀ ਲੱਗੀ ਨੀਚੇ, ਦੋਨੋਂ ਸਾਈਡ ਤੇ ਵਰਕ ਡਿਜ਼ਾਈਨ ਕੀਤਾ ਹੋਇਆ ਤੇ ਵੀ ਸ਼ੇਪ ਆ ਗਿਆ ਗਲਾ ਭਾਈ। ਇਹਦਾ ਵੀ ਦੁਪੱਟਾ 2.5 ਮੀਟਰ ਦੀ ਕੱਟ ਵਾਲਾ ਹੀ ਆਊਗਾ।
ਡਿਜ਼ਾਈਨ ਬਹੁਤ ਹੀ ਸ਼ਾਨਦਾਰ ਖੁੱਲ੍ਹ ਰਹੇ ਨੇ ਭਾਈ। ਲੱਗ ਗਿਆ ਮੇਲਾ ਏਕੇ ਟੈਕਸ ਦੇ ਫੈਂਸੀ ਸੂਟਾਂ ਦਾ। ਕਿਆ ਬਾਤ ਹੈ ਜੀ। ਇਹ ਪਹਿਲਾਂ ਆਪਣੇ ਕੋਲੇ ਮਾਲ ਆਇਆ ਸੀ, ਉਹ ਸਾਰਾ ਖਤਮ ਹੋ ਗਿਆ। ਇਹ ਬਿਲਕੁਲ ਨਿਊ ਸਟਾਕ ਖੁੱਲਿਆ ਆਪਣੇ ਕੋਲ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਫੈਂਸੀ ਫੈਂਸੀ ਆਰਟੀਕਲ ਚੱਕ ਲਓ ਜੀ। ਪਲੇਨ ਦੁਪੱਟਿਆਂ ਦੇ ਨਾਲ, ਕਢਾਈ ਵਾਲੇ ਦੁਪੱਟਿਆਂ ਦੇ ਨਾਲ ਸਾਰੇ ਤਰ੍ਹਾਂ ਦੇ ਮਾਲ ਅਵੇਲੇਬਲ ਹੋ ਚੁੱਕੇ ਨੇ। ਗਰਮੀਆਂ ਦੇ ਸਪੈਸ਼ਲ ਤੋਹਫੇ, ਬਹੁਤ ਹੀ ਪਿਆਰੇ ਆਰਟੀਕਲ ਖੁੱਲ੍ਹ ਰਹੇ ਨੇ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ। ਕਿਆ ਬਾਤ ਹੈ ਜੀ। ਡਿਜ਼ਾਈਨਿੰਗ ਚੈੱਕ ਕਰੋ, ਪ੍ਰਿੰਟ ਕੀਤਾ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ। ਕਿਆ ਬਾਤ ਹੈ ਜੀ। ਲੈਸ ਪੱਟੀ ਨਾਲ ਡਿਜ਼ਾਈਨ ਤਿਆਰ ਕਰਤਾ ਗਲੇ ਤੇ, ਚੈੱਕ ਕਰ ਲਓ। ਲਓ ਜੀ, ਇਹਦਾ ਵੀ ਦੁਪੱਟਾ ਸਲਵਾਰ ਵਰਕ ਆਊਗਾ। ਕਿਆ ਬਾਤ ਹੈ ਜੀ। ਪਲੇਨ ਸਲਵਾਰ ਵਰਕ ਕੀਤੀ ਹੋਈ ਆ। ਲਓ, ਚੈੱਕ ਕਰ ਲਓ, ਡਿਜ਼ਾਈਨ ਸ਼ਾਨਦਾਰ ਤੇ ਡਿਜ਼ਾਈਨਰ ਖੁੱਲ ਰਹੇ ਨੇ, ਬਹੁਤ ਹੀ ਪਿਆਰੇ ਪਿਆਰੇ, ਬਹੁਤ ਸੋਹਣੇ ਆਰਟੀਕਲ ਆ ਗਏ ਭਾਈ। ਲਓ ਜੀ, ਪਲੇਨ ਦੁਪੱਟਾ 2.5 ਮੀਟਰ ਦੀ ਕੱਟ ਵਾਲਾ। ਇਹ ਰੰਗ ਆ ਗਏ ਇਹਦੇ ਵਿੱਚ ਮਹਿੰਦੀ, ਗਾਜਰੀ, ਮਸਟਰਡ ਕਲਰ ਤੇ ਗ੍ਰੇ। ਪਹਿਲਾਂ ਤੁਹਾਨੂੰ ਖੋਲ ਕੇ ਦਿਖਾ ਚੁੱਕੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ। ਕਿਆ ਬਾਤ ਹੈ ਜੀ। ਡਿਜ਼ਾਈਨ ਦੇਖੋ, ਇੱਕ ਹੋਰ ਖੁੱਲਿਆ ਡਿਜ਼ਾਈਨ ਆਪਣੇ ਕੋਲੇ ਲੈਸ ਪੱਟੀ ਦੇ ਡਿਜ਼ਾਈਨ ਵਾਲਾ ਤੇ ਬੀ ਸ਼ੇਪ ਗਲਾ, ਬਹੁਤ ਪਿਆਰਾ ਆਰਟੀਕਲ ਹੈ। ਲਓ ਜੀ, ਇਹਦੀ ਵੀ ਸਲਵਾਰ ਵਰਕ ਆਊਗੀ। ਸਲਵਾਰ ਵਰਕ ਦੇ ਵਿੱਚ ਬਹੁਤ ਸੋਹਣੇ ਫੈਂਸੀ ਫੈਂਸੀ ਆਰਟੀਕਲ ਆਏ ਨੇ ਆਪਣੇ ਕੋਲ। ਦੇਖੋ ਜੀ, ਆ ਗਿਆ ਟਾਈ ਡਾਈ ਵਾਲਾ ਡਿਜ਼ਾਈਨ ਵਾਲਾ ਦੁਪੱਟਾ, ਬਹੁਤ ਹੀ ਸੋਹਣਾ ਡਿਜ਼ਾਈਨ, ਕੰਪਿਊਟਰ ਡਾਈ ਵੀ ਕਹਿ ਸਕਦੇ ਹਾਂ। ਦੇਖੋ, ਫੋਟੋ ਪੀਸ ਡਿਜ਼ਾਈਨ ਖੁੱਲਿਆ, ਬਹੁਤ ਹੀ ਸੋਹਣਾ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ। ਦੇਖੋ, ਕਿਆ ਬਾਤ ਹੈ ਜੀ। ਬਹੁਤ ਪਿਆਰਾ ਆਰਟੀਕਲ ਖੁੱਲਿਆ, ਚੈੱਕ ਕਰ ਲਓ। ਬਿਲਕੁਲ ਯੂਨੀਕ ਡਿਜ਼ਾਈਨ ਪਹੁੰਚਿਆ। ਦੇਖੋ, ਫਲਾਵਰ ਬਣਿਆ ਬੜੇ ਪਿਆਰੇ ਪਿਆਰੇ ਤੇ ਬੀ ਸ਼ੇਪ ਦੇ ਨਾਲ ਗਲਾ ਤਿਆਰ ਕਰਤਾ ਭਾਈ, ਬਹੁਤ ਸੋਹਣਾ ਫੈਂਸੀ। ਆ ਲਓ ਜੀ, ਸਲਵਾਰ ਵਰਕ ਆ ਗਿਆ। ਦੇਖੋ, ਕਿਆ ਬਾਤ ਹੈ। ਫੈਂਸੀ ਡਿਜ਼ਾਈਨ ਆ, ਬਿਲਕੁਲ ਫੋਟੋ ਦੇ ਨਾਲ ਦੇ ਵਰਕ ਹੋਇਆ ਹੋਇਆ। ਦੁਪੱਟਾ ਵੀ ਇਹਦੇ ਨਾਲ ਪ੍ਰਿੰਟ ਵਾਲਾ ਆ ਗਿਆ ਜੀ। ਕਿਆ ਬਾਤ ਹੈ ਜੀ। ਦੇਖੋ ਜੀ, ਚੈੱਕ ਕਰ ਲਓ, ਸਾਰਾ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋ ਚੁੱਕਿਆ। ਬਹੁਤ ਪਿਆਰਾ ਡਿਜ਼ਾਈਨ ਹੈ, ਦੇਖੋ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ, ਚੈੱਕ ਕਰੋ ਜੀ। ਬੀ ਸ਼ੇਪ ਦੇ ਵਿੱਚ ਹੈ ਵੀ, ਬਹੁਤ ਸੋਹਣਾ ਡਿਜ਼ਾਈਨਿੰਗ ਹੈ। ਚੈੱਕ ਕਰੋ ਜੀ, ਗਲੇ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਤੀ। ਆ ਲਓ, ਕਿਆ ਬਾਤ ਹੈ ਜੀ। ਦੁਪੱਟਾ ਦਿਖਾਓ ਇਹਦਾ ਤੇ ਸਲਵਾਰ ਵੀ ਇਹਦੀ ਵਰਕ ਵਾਲੀ ਆਊਗੀ, ਪਿਓਰ ਕਾਟਨ ਦੇ ਵਿੱਚ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੇ 2.5 ਮੀਟਰ ਦੀ ਕੱਟ ਵਾਲਾ ਆਊਗਾ ਦੁਪੱਟਾ ਜੀ। ਕਿਆ ਬਾਤ ਹੈ ਜੀ। ਦੇਖੋ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਚਾਰ ਪੰਜ ਵੇਲਾਂ ਨੇ ਲੰਮੀਆਂ ਲੰਮੀਆਂ ਸਾਰੇ ਦੁਪੱਟੇ ਦੇ ਵਿੱਚ। ਸਾਰੇ ਫੋਟੋ ਪੀਸ ਆ ਦੇਖੋ, ਸੇਮ ਫੋਟੋ ਤੇ ਡਿਜ਼ਾਈਨ ਬਣਿਆ, ਬਹੁਤ ਪਿਆਰਾ ਡਿਜ਼ਾਈਨ ਹੈ। ਇੱਕ ਡਿਜ਼ਾਈਨ ਹੋਰ ਖੁੱਲਿਆ, ਲਾਈਟ ਕਰੀਮ ਕਲਰ ਦੇ ਵਿੱਚ, ਬਹੁਤ ਪਿਆਰਾ ਆਰਟੀਕਲ ਹੈ ਜੀ। ਦੇਖੋ ਜੀ, ਕਿਆ ਬਾਤ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ।
ਇਹ ਸਾਰੇ ਗਰਮੀਆਂ ਵਾਲੇ ਸਪੈਸ਼ਲ ਕੱਪੜੇ ਨੇ, ਸਾਰੇ ਫੈਂਸੀ ਫੈਂਸੀ ਜਿੰਨੇ ਵੀ ਡਿਜ਼ਾਈਨ ਆਪਣੇ ਕੋਲ ਤਿਆਰ ਹੋ ਕੇ ਆਏ ਨੇ, ਬਿਲਕੁਲ ਨਿਊ। ਆ ਲਓ, ਨਵੇਂ ਕੱਪੜੇ ਤੇ ਟ੍ਰੈਂਡਿੰਗ ਵਾਲੇ ਕੱਪੜੇ ਹੋਣਗੇ ਸਾਰੇ, ਜਿਹੜੇ ਇਸ ਟਾਈਮ ਫੁੱਲ ਡਿਮਾਂਡ ਦੇ ਵਿੱਚ ਮਾਲ ਪਹੁੰਚ ਰਿਹਾ ਆਪਣੇ ਕੋਲ। ਲਓ ਜੀ, ਬਲੌਕ ਪੇਂਟਿੰਗ ਦੇ ਵਿੱਚ ਵਰਕ ਹੋਇਆ ਹੋਇਆ ਫਲਾਵਰਾਂ ਦੇ ਉੱਪਰ, ਚੈੱਕ ਕਰ ਸਕਦੇ ਹੋ। ਦੇਖੋ ਜੀ, ਉੱਪਰ ਤੱਕ ਗਲੇ ਤੱਕ ਡਿਜ਼ਾਈਨ ਬਣਿਆ ਬਹੁਤ ਸੋਹਣਾ ਤੇ ਇਧਰ ਸਾਈਡ ਤੇ ਬਾਜੂ ਆਊਗਾ, ਬਾਜੂਆਂ ਤੇ ਵਰਕ ਪਲੱਸ ਪੇਂਟ ਕੀਤਾ ਹੋਇਆ ਜੀ ਤੇ ਦੁਪੱਟਾ ਸਾਰਾ ਪੇਂਟ ਵਾਲਾ। ਦੇਖੋ ਜੀ, ਕਿਆ ਬਾਤ ਹੈ ਜੀ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਪੇਂਟ ਕੀਤਾ ਹੋਇਆ। ਇਹਦੇ ਵਿੱਚ ਕਲਰ ਆ ਗਏ ਜੀ ਲਵੈਂਡਰ, ਫਰੋਜੀ ਤੇ ਮਸਟਰਡ। ਕਿਆ ਬਾਤ ਹੈ ਜੀ, ਰੰਗ ਸਾਰੇ ਟੌਪ ਦੇ ਖੁੱਲ ਗਏ ਨੇ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ ਬਲੌਕ ਪੇਂਟਿੰਗ ਦੇ ਵਿੱਚ ਹੈ। ਇਹਦੇ ਵਿੱਚ ਵੀ ਸਾਰੇ ਫਲਾਵਰਾਂ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਸਾਈਡ ਤੇ ਆਊਗਾ ਬਾਜੂ ਵਰਕ। ਕਿਆ ਬਾਤ ਹੈ ਜੀ। ਦੇਖੋ, ਔਰ ਦੋਨੋਂ ਫਲਾਵਰ ਸਾਈਡ ਤੇ ਬਾਜੂਆਂ ਤੇ ਆਉਣਗੇ ਤੇ ਸਾਰਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਿਲਕੁਲ ਯੂਨੀਕ ਕਲਰ ਪਹੁੰਚ ਗਿਆ ਭਾਈ। ਦੇਖੋ, ਦੁਪੱਟਾ ਆ ਗਿਆ 2.5 ਮੀਟਰ ਦੀ ਕੱਟ ਵਾਲਾ, ਪੇਂਟ ਵਾਲਾ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਪੂਰੇ ਟੌਪ ਟੌਪ ਦੇ ਪਹੁੰਚ ਗਏ ਨੇ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ, ਚੈੱਕ ਕਰੋ ਜੀ। ਕਿਆ ਬਾਤ ਹੈ ਜੀ, ਬਲੌਕ ਪੇਂਟ ਪਲੱਸ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਆਰਟੀਕਲ ਖੁੱਲ ਚੁੱਕਿਆ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਚੈੱਕ ਕਰ ਲਓ। ਆ ਲਓ, ਉੱਪਰ ਤੱਕ ਪੇਂਟ। ਆ ਲਓ ਜੀ, ਸਾਰਾ ਡਿਜ਼ਾਈਨ ਬਹੁਤ ਪਿਆਰਾ ਖੁੱਲਿਆਗਾ। ਲਾਈਟ ਫਰੋਜ਼ੀ ਕਲਰ ਦੇ ਵਿੱਚ ਹੈ, ਸਕਾਈ ਵੀ ਕਹਿ ਸਕਦੇ ਹਾਂ, ਲਾਈਟ ਸਕਾਈ ਕਲਰ ਹੈ, ਬਹੁਤ ਸੋਹਣਾ। ਇਹਦੇ ਵਿੱਚ ਵੀ 2.5 ਮੀਟਰ ਦੀ ਕੱਟ ਵਾਲਾ ਦੁਪੱਟਾ ਆਊਗਾ, ਲੈਸ ਪੱਟੀ ਲੱਗੀ ਹੈ ਤੇ ਫਲਾਵਰ ਬਣੇ ਹੋਏ ਆ ਪੇਂਟ ਦੇ ਨਾਲ ਦੋਨੋਂ ਕਾਰਨਰ ਤੇ, ਤੇ ਵਿਚਕਾਰ ਫਲਾਵਰ ਬਣੇ ਇਦਾਂ ਦੇ ਛੋਟੇ ਛੋਟੇ। ਦੇਖੋ ਜੀ, ਦੁਪੱਟੇ ਦੀ ਕੱਟ ਪੂਰੀ ਹੋਊਗੀ, ਸਾਈਜ਼ ਫੁੱਲ ਹੋਊਗਾ, 2.5 ਮੀਟਰ ਦੀ ਕੱਟ, ਪੂਰਾ ਹਾਈ ਫਾਈ ਦੁਪੱਟਾ, ਫੈਂਸੀ ਫੈਂਸੀ ਆਰਟੀਕਲ ਆ ਗਏ ਭਾਈ। ਵਾਧੂ ਮਾਲ ਖੁੱਲ ਗਿਆ ਏਕੇ ਟੈਕਸ ਦੇ ਵਿੱਚ, ਨਵੇਂ ਨਵੇਂ ਕੱਪੜਿਆਂ ਦੇ ਵਿੱਚ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ ਨਵਾਂ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਲਵੈਂਡਰ ਕਲਰ ਦੇ ਵਿੱਚ ਖੁੱਲ ਚੁੱਕਿਆ ਡਿਜ਼ਾਈਨ। ਕਿਆ ਬਾਤ ਹੈ ਜੀ। ਦੇਖੋ ਜੀ, ਉੱਪਰ ਤੱਕ ਗਲੇ ਤੱਕ ਵਰਕ ਹੋਇਆ ਹੋਇਆ, ਵੇਲਾਂ ਬਣੀਆਂ ਨੇ ਬਹੁਤ ਹੀ ਸੋਹਣੀਆਂ ਸੋਹਣੀਆਂ। ਇਹ ਵੇਲਾਂ ਦੇ ਉੱਪਰ ਵੀ ਵਰਕ ਹੋਇਆ ਹੋਇਆ। ਦੁਪੱਟਾ ਦੇਖੋ, ਕਿਆ ਬਾਤ ਹੈ ਜੀ, ਬੜਾ ਹੀ ਸੋਹਣਾ ਦੁਪੱਟਾ ਖੁੱਲਿਆ, ਡਬਲ ਸ਼ੇਡਡ ਦੁਪੱਟਾ, ਵਿਚਕਾਰ ਵਰਕ ਹੈ, ਦੋਨੋਂ ਸਾਈਡਾਂ ਪਲੇਨ। ਇੱਕ ਡਿਜ਼ਾਈਨ ਹੋਰ ਖੁੱਲ ਗਿਆ, ਦੇਖੋ, ਇਹ ਵੀ ਬਹੁਤ ਸੋਹਣਾ ਫੈਂਸੀ ਆਰਟੀਕਲ ਖੁੱਲਿਆ ਜੀ। ਨੀਚੇ ਲੈਸ ਪੱਟੀ, ਥ੍ਰੈਡ ਵਰਕ ਤੇ ਹੈਂਡ ਵਰਕ ਮਿਕਸ। ਲਓ ਜੀ, ਕਿਆ ਬਾਤ ਹੈ ਜੀ, ਡਿਜ਼ਾਈਨਿੰਗ ਦੇਖੋ ਬੜੀ ਸੋਹਣੀ ਖੁੱਲੀ ਹੈ, ਕਮਾਲ ਦੀ ਡਿਜ਼ਾਈਨਿੰਗ। ਟੌਪ ਦੇ ਰੰਗ ਚਾਰਟ ਖੁੱਲ ਗਏ ਨੇ ਨਵੇਂ ਨਵੇਂ, ਸੋਹਣੇ ਸੋਹਣੇ ਆ ਗਏ ਭਾਈ। Dasmesh Cloth House, HODLA Kalan ਵਿਖੇ।
ਦੇਖੋ ਜੀ, ਮੇਲਾ ਲੱਗ ਚੁੱਕਿਆ ਫੈਂਸੀ ਫੈਂਸੀ ਸੂਟਾਂ ਦਾ, ਵਾਧੂ ਡਿਜ਼ਾਈਨ ਆ ਗਏ। ਦੇਖੋ ਡਿਜ਼ਾਈਨਿੰਗ, ਇੱਕ ਹੋਰ ਡਿਜ਼ਾਈਨ ਖੁੱਲ੍ਹਿਆ ਵਾਈਟ ਕਲਰ, ਕਿਆ ਬਾਤ ਹੈ ਜੀ। ਡਿਜ਼ਾਈਨਿੰਗ ਚੈੱਕ ਕਰੋ, ਮੋਰਨੀਆਂ ਵਾਲੀ ਕਢਾਈ ਆ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ੍ਹ ਚੁੱਕਿਆ। ਸਿੱਪੀ ਵਰਕ, ਥ੍ਰੈਡ ਵਰਕ, ਕਿਆ ਬਾਤ ਹੈ ਜੀ। ਦੇਖੋ ਜੀ, ਮੋਰਾਂ ਵਾਲੀ ਕਢਾਈ ਵਾਲਾ ਸੂਟ ਖੁੱਲਿਆ, ਗਲੇ ਤੇ ਬਹੁਤ ਹੀ ਸ਼ਾਨਦਾਰ ਡਿਜ਼ਾਈਨ, ਬਿਲਕੁਲ ਯੂਨੀਕ ਕਲਰ ਚਾਰਟ ਖੁੱਲ੍ਹ ਚੁੱਕਿਆ, ਬਹੁਤ ਹੀ ਸੋਹਣਾ ਕੰਟਰਾਸਟ ਸਲਵਾਰ ਦੇ ਨਾਲ, ਸਲਵਾਰ ਵਰਕ ਵਾਲੀ ਆਊਗੀ ਤੇ ਦੁਪੱਟਾ ਵੀ ਕਢਾਈ ਵਾਲਾ। ਫੈਂਸੀ ਸੂਟ ਆ ਗਏ ਭਾਈ, ਕਿਆ ਬਾਤ ਹੈ ਜੀ। ਕੱਟ ਵਰਕ ਵਾਲਾ ਦੁਪੱਟਾ ਆ ਗਿਆ ਜੀ, 2.5-2.5 ਮੀਟਰ ਦੀ ਕੱਟ ਹੋਊਗੀ। ਸਾਰੇ ਸੂਟ ਜਿਹੜੇ ਤੁਹਾਨੂੰ ਦਿਖਾਏ ਜਾਣਗੇ, ਫੈਂਸੀ ਫੈਂਸੀ ਆਰਟੀਕਲ ਆਪਣੇ ਕੋਲੇ ਪਹੁੰਚੇ ਨੇ, ਬਿਲਕੁਲ ਲੇਟੈਸਟ ਡਿਜ਼ਾਈਨ, ਬੜੇ ਸੋਹਣੇ ਸੋਹਣੇ ਆ। ਦੇਖੋ ਜੀ, ਚੈੱਕ ਕਰ ਲਓ। ਲਓ ਜੀ, ਸਾਈਡ ਤੇ ਬਾਜੂ ਆਉਣਗੇ, ਇਹ ਸਾਰਾ ਡਿਜ਼ਾਈਨ ਫਰੰਟ ਤੇ ਆਊਗਾ, ਘੇਰਾ ਵਰਕ ਤੇ ਸਲਵਾਰ ਆ ਗਈ ਕੰਟਰਾਸਟ ਮੈਚਿੰਗ ਦੁਪੱਟੇ ਨਾਲ ਦੀ ਸਲਵਾਰ, ਕਿਆ ਬਾਤ ਹੈ ਜੀ। ਬਲੌਕ ਪੇਂਟਿੰਗ ਦੇ ਵਿੱਚ ਦੁਪੱਟਾ ਆ ਗਿਆ ਭਾਈ, ਕਿਆ ਬਾਤ ਹੈ ਜੀ। ਆਹ ਰੰਗ ਆ ਗਏ ਇਹਦੇ ਵਿੱਚ ਬਹੁਤ ਹੀ ਪਿਆਰੇ। ਇਹ ਸਾਰੇ ਕੰਟਰਾਸਟ ਸਲਵਾਰਾਂ ਨਾਲ ਨੇ, ਜਿਵੇਂ ਆਹ ਤੁਹਾਨੂੰ ਪਹਿਲਾਂ ਦਿਖਾਇਆ ਉਵੇਂ ਹੋਊਗਾ। ਬਹੁਤ ਸੋਹਣਾ ਡਿਜ਼ਾਈਨ ਹੈ। ਇੱਕ ਹੋਰ ਡਿਜ਼ਾਈਨ ਖੁੱਲ੍ਹਣ ਜਾ ਰਿਹਾ ਲਵੈਂਡਰ ਕਲਰ ਦੇ ਵਿੱਚ, ਬਲੌਕ ਪੇਂਟਿੰਗ ਪਲੱਸ ਵਰਕ ਵਾਲਾ ਡਿਜ਼ਾਈਨ ਆ, ਬਹੁਤ ਪਿਆਰਾ। ਦੇਖੋ ਜੀ, ਚੈੱਕ ਕਰੋ ਜੀ, ਕਿਆ ਬਾਤ ਹੈ ਜੀ। ਡਿਜ਼ਾਈਨਿੰਗ ਦੇਖੋ ਉੱਪਰ ਤੱਕ ਬਹੁਤ ਸੋਹਣੀ ਆ, ਫਿਨਿਸ਼ਿੰਗ, ਕੱਪੜਾ ਪੂਰਾ ਟੌਪ ਦਾ ਆ। ਸਾਈਡ ਤੇ ਬਾਜੂ ਆਉਣਗੇ ਤੇ ਆ ਗਿਆ ਦੁਪੱਟਾ ਭਾਈ। ਦੇਖੋ ਜੀ, ਬਲੌਕ ਪੇਂਟਿੰਗ ਦੇ ਵਿੱਚ ਇਹ ਦੋਨੋਂ ਕਾਰਨਰ, ਚਾਰੇ ਕਾਰਨਰਾਂ ਦੇ ਉੱਪਰ ਐ ਫਲਾਵਰ ਬਣੇ ਹੋਏ ਆ ਤੇ ਵਿਚਕਾਰ ਫਲਾਵਰ ਆਉਣਗੇ ਇਦਾਂ ਦੇ। ਇਹਦੇ ਵਿੱਚ ਵੀ ਚਾਰ ਪੰਜ ਕਲਰ ਨੇ ਅਲੱਗ-ਅਲੱਗ। ਦੇਖੋ ਜੀ, ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲ੍ਹ ਰਿਹਾ। ਦੇਖੋ, ਬਲੌਕ ਪੇਂਟਿੰਗ ਦੇ ਵਿੱਚ ਪਲੱਸ ਵਰਕ ਹੋਇਆ ਹੋਇਆ, ਆਰੀ ਵਰਕ। ਦੇਖੋ, ਸਾਰੇ ਫਲਾਵਰਾਂ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੇਖੋ ਜੀ, ਬਹੁਤ ਸੋਹਣੇ ਆਰਟੀਕਲ ਪਹੁੰਚੇ ਆਪਣੇ ਕੋਲੇ। ਵਰਕ ਦੇ ਵਿੱਚ ਬਹੁਤ ਭੈਣਾਂ ਦੀ ਮੰਗ ਸੀ, ਫੈਂਸੀ ਫੈਂਸੀ ਆਰਟੀਕਲ ਆਪਣੇ ਕੋਲੇ ਹਾਜ਼ਰ ਹੋ ਚੁੱਕੇ ਨੇ। ਬਹੁਤ ਹੀ ਵਾਜਬ ਰੇਟਾਂ ਤੇ ਮਾਲ ਪਹੁੰਚਿਆ ਆਪਣੇ ਕੋਲ, ਚੈੱਕ ਕਰ ਸਕਦੇ ਹੋ ਜੀ। ਸ਼ਾਪ ਤੇ ਪਹੁੰਚ ਕੇ ਤੁਸੀਂ ਰੇਟ ਵੀ ਪਤਾ ਕਰ ਸਕਦੇ ਹੋ ਤੇ ਸੂਟ ਖਰੀਦ ਵੀ ਸਕਦੇ ਹੋ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਏ ਨੇ ਆਪਣੇ ਕੋਲ, ਬਹੁਤ ਸੋਹਣੇ ਫੈਂਸੀ ਫੈਂਸੀ। ਦੇਖੋ ਜੀ, ਮਿਰਰ ਵਰਕ ਦੇ ਵਿੱਚ ਡਿਜ਼ਾਈਨ ਖੁੱਲ੍ਹ ਚੁੱਕਿਆ, thread work plus mirror work. ਦੇਖੋ ਜੀ, ਗਲੇ ਤੇ ਡਿਜ਼ਾਈਨਿੰਗ ਚੈੱਕ ਕਰੋ, ਫਿਨਿਸ਼ਿੰਗ ਬਹੁਤ ਸੋਹਣੀ ਹੈ। ਲਓ ਜੀ, ਕਢਾਈ ਵਾਲੀ ਸਲਵਾਰ, ਕਢਾਈ ਵੀ ਹੈ ਪਲੱਸ ਪ੍ਰਿੰਟ ਵੀ ਕੀਤਾ ਹੋਇਆ ਤੇ ਪਲੇਨ ਦੁਪੱਟਾ ਆਊਗਾ। 2.5-2.5 ਮੀਟਰ ਦੀ ਕੱਟ ਵਾਲੇ ਸਾਰੇ ਡਿਜ਼ਾਈਨ ਪਹੁੰਚ ਗਏ ਨਵੇਂ। ਦੇਖੋ ਜੀ, ਇਹ ਸਾਰਾ ਮਾਲ ਖੁੱਲ੍ਹ ਚੁੱਕਿਆ ਆਪਣੇ ਕੋਲ, ਓਪਨ ਹੋ ਚੁੱਕਿਆ ਭਾਈ। ਸੋ ਹੋਰ ਨਵੇਂ ਡਿਜ਼ਾਈਨ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸੋ ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਦੇ ਨਾਲ ਫੇਰ ਮਿਲਾਂਗੇ।